ਕਿਤੇ ਨਾ ਕਿਤੇ ਜੀ ਤੁਸੀਂ ਧਾਰਮਿਕ ਲੀਡਰਸ਼ਿਪ ਦਾ ਇਸੂਲ ਮੰਨਦੇ ਦੇਖੋ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਟੀਵੀ ਚੈਨਲਾਂ ਤੋਂ ਕਥਾ ਚੱਲਦੀ ਹੈ ਟੀਵੀ ਚੱਲ ਰਾ ਅਸੀਂ ਲਾਈਵ ਕੀਰਤਨ ਪਹੁੰਚ ਰਿਹਾ ਹੈ ਇਹ ਜਿਹੜਾ ਲਾਲਚ ਦੇ ਕੇ ਜਾਂ ਕਿਸੇ ਕਿਸਮ ਦਾ ਜਿਹੜਾ ਹੈ ਪਖੰਡ ਦੇ ਭਰਮਜਾਲ ਚ ਫਸਾ ਕੇ ਜਿਹੜਾ ਧਰਮ ਪਰਵਰਤਨ ਕਰਾਉਣ ਦੀ ਜਿਹੜੀ ਪ੍ਰਵਿਰਤੀ ਹੈ ਇਹਦੇ ਵਿੱਚ ਵੱਧਾ ਹੋਇਆ ਹੈ ਮਨੁੱਖੀ ਮਨ ਜਿਹੜਾ ਹੈ ਬਹੁਤ ਕਮਜ਼ੋਰ ਹੋ ਚੁੱਕਿਆ ਪਦਾਰਥਵਾਦ ਦਾ ਯੋਗ ਹੈ ਪਦਾਰਥਵਾਦ ਦੇ ਯੋਗ ਦੇ ਵਿੱਚ ਲਾਲਸਾ ਜਿਹੜੀ ਹੈ ਉਹ ਭਾਰੂ ਹੋ ਗਈ ਹੈ ਪ੍ਰਭਲ ਹੋ ਗਈ ਹੈ ਤੇ ਕੁਝ ਸ਼ਾਤਰ ਲੋਕ ਜਿਹੜੇ ਹੁੰਦੇ ਆ ਉਹ ਇਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਜਿਹੜਾ ਉਹ ਧਰਮ ਪਰिवर्तन ਜਿਹੜੀ ਉਹ ਲਹਿਰ ਚਲਾਉਣ ਦਾ ਯਤਨ ਕਰਦੇ ਆ ਧਰਮ ਪਰिवर्तन ਹੁੰਦਾ ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮੰਦਭਾਗੀਆਂ ਨੇ ਇਹ ਨਹੀਂ ਹੋਣੀਆਂ ਚਾਹੀਦੀ। ਇਹ ਸਭ ਇਹ ਪੈਸ ਗੰਦੇ ਆਤਪਤੀ ਹੁੰਦਾ ਕਿਵੇਂ ਦੇ ਪੜਾ ਮੰਦਭਾਗਾ ਹਮਲਾ ਜੀ ਜਿਨੇ ਵੀ ਕੀਤਾ ਉਹਨੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਕਸ਼ਮੀਰ ਤੇ ਕਸ਼ਮੀਰੀ ਲੋਕਾਂ ਦਾ ਹੀ ਕੀਤਾ ਹੈ। ਇਹ ਹਮਲਾ ਕਰਕੇ ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ ਪਰ ਸਰਕਾਰ ਨੂੰ ਵੀ ਜਿਹੜਾ ਹੈ ਉਸ ਹਿਰਦਤਾ ਦੇ ਨਾਲ ਜਿਹੜਾ ਨਫਰਤ ਦਾ ਮਾਹੌਲ ਬਣ ਰਿਹਾ ਹੈ ਉਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰਹਿਣੀ ਚਾਹੀਦੀ ਹੈ ਦੋ ਧਰਮਾਂ ਦੇ ਵਿਚਕਾਰ ਨਫਰਤ ਫੈਲਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਬੀਤੇ ਦਿਨ ਜਿਹਨਾਂ ਨੂੰ ਪੀਰਜੀ ਨੂੰ ਜਿਹੜਾ ਕਿ 에어ਪੋਰਟ ਬਿਠਾਇਆ ਗਿਆ ਕਿੰਨੇ ਜਿਹੜਾ ਉਹਨਾਂ ਨਾਲ ਇਹ ਵੀ ਮੰਤਪਾਗ ਬਰਤਾਰਾ ਹੈਗਾ 에어 ਇੰਡੀਆ ਵੱਲੋਂ ਜਿਹੜਾ ਹੈਗਾ ਮਾਨਜੋਗ ਸਿੰਘ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਉਹਨਾਂ ਨਾਲ ਬੇਰੁਖਾ ਜਿਹੜਾ ਵਿਹਾਰ ਕੀਤਾ ਹੈ ਇਹ ਮੰਤਪਾਗ ਦਾ ਬਰਤਾਰਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ 에어ਲਾਈਨਸ ਦੇ ਨਾਲ ਗੱਲ ਕਰਨੀ ਚਾਹੀਦੀ ਹੈ। 23 ਨੂੰ ਦੰਗਮਿਤਕ ਸਾਲ ਵੱਲੋਂ ਤਾਂ ਤੱਕ ਜਥੇਦਾਰਾਂ ਵਿਰੋਧ ਕੀਤਾ ਜਾ ਰਿਹਾ ਕਿਵੇਂ ਲੈਣਾ ਚਾਹੀਦਾ। ਦੇਖੋ ਦੰਗਮਿਤਕ ਸਾਲ ਸਿੱਖਾਂ ਦੀ ਜਿਹੜੀ ਹੈ ਇੱਕ ਪ੍ਰਾਤਨ ਜਥੇਬੰਦੀ ਹੈ ਜੇ ਉਹ ਕੋਈ ਕਰ ਰਹੀ ਹੈ ਤੇ ਉਹਦੇ ਬਾਰੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਦੰਬੀ ਦੇ ਸਾਲ ਦੇ ਨਾਲ ਮਿਲ ਕੇ رابطہ ਕਾਇਮ ਕਰਕੇ ਗੱਲਬਾਤ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਕਰਨੇ ਚਾਹੀਦੇ ਨੇ ਸਿੰਘ ਸਾਹਿਬ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ ਇੱਕ ਪਾਸੇ ਇੱਕ ਸੁਖਬੀਰ ਸਿੰਘ ਬਾਦਲ ਹੋਂ ਦਾ ਅਕਾਲੀ ਦਲ ਕਹਿੰਦੇ ਸਾਡੀ ਪਰਚੀਆਂ ਨਹੀਂ ਆ ਦੂਜੇ ਪੰਨੇ ਇਹ ਦੂਸਰਾ ਅਕਾਲੀ ਦਲ ਕਹਿੰਦਾ ਸਾਡੀ ਪਰਚੀਆਂ ਨਹੀਂ ਆ ਇਹਦਾ ਕੀ ਹੱਲ ਹੈ ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਜੈਨੂਨ ਭਰਤੀ ਕਰ ਰਹੀ ਹੈ ਕੋਈ ਬੋਕਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ 1.5-2 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸਰਜੀਤੀ ਜਿਹੜੀ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ ਹੈ। ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪਰੰਥਕ ਮर्याਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਇਹ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ। ਪਰ ਉਹਦੀ ਜਿਹੜੀ ਹੈ ਜਦੋਂ ਚੱਲ ਰਹੀ ਹੈ ਉਹਦੀ ਮਹਮ ਚੱਲ ਰਹੀ ਹੈ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਾਇਕ ਦੇ ਰਹੇ ਨੇ ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਆ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਦਲ ਜਿਹੜਾ ਹੈਗਾ ਇਹ ਪੁਨਰਸਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂ ਪਰ ਸੁਖਵੀਰ ਬਾਦਲ ਨੂੰ ਤੇ ਐਜਪੀਸੀ ਦੀ ਪਾਰਲੀਮੈਂਟ ਚ ਪ੍ਰਧਾਨਤਾ ਪਿਆਗੇ ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਉਹ ਭਗਉੜੇ ਦਲ ਆ ਭਗਉੜੇ ਦਲ ਦੀਆਂ ਬੋਕਸ ਭਰਤੀਆਂ ਨੇ ਬੋਕਸ ਭਰਤੀ ਆ ਬੋਕਸ ਸਾਰਾ ਕੁਝ ਹੈਗਾ ਕੋ ਜੈਨੂਨ ਹੈ ਹੀ ਨਹੀਂ ਇਧਰ ਬਿਲਕੁਲ ਜੈਨੂਨ ਹੋ ਰਿਹਾ ਹਰ ਪਰਚੀ ਦੇ ਉੱਤੇ ਆਧਾਰ ਘਾਟ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਇੱਕ ਅਕਾਲੀ ਦਲ ਦੀ ਪੁਨਰ ਸਭ ਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ ਪਾਰਟੀ ਦੀ ਜਗ੍ਹਾ ਦਾ ਇਸਤੇਮਾਲ ਦਿੱਤਾ ਗਿਆ ਸਖਾਂ ਵੀ ਪਾਰਲੀਮੈਂਟ ਹੈ ਮੇਰਾ ਸਵਾਲ ਹੈ ਮੈਨੂੰ ਲੱਗਦਾ ਕਿ ਉਸ ਦਿਨ ਤੀਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਨੂੰਂਦੀਆਂ ਹੋਣੀਆਂ ਹੋਣੀਆਂ ਜਦੋਂ ਉੱਥੇ ਮੋਨੇ ਕੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ ਉਹ ਵੀ ਕੁਰਲਾਈਆਂ ਹੋਣੀਆਂ ਕਿ ਆ ਅਕਾਲੀ ਆ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ। ਉਹ ਉਸ ਦੇ ਜਗਾਰੇ ਛੱਡੇ ਸਭ ਕੁਝ ਬੜਾ ਮੰਦਪਾਕੀ ਗੱਲ ਹੈ ਜੇ ਮੈਂ ਇਹੀ ਕਰ ਇਸੇ ਕਰਕੇ ਕਹਿ ਰਿਹਾ ਕਿ ਤੀਜਾ ਸਿੰਘ ਸਮੁੰਦਰੀ ਹਾਲ ਦੀਆਂ ਉਸਨਾਂ ਕੰਧ ਸਿੰਘ ਸਾਹਿਬ ਹੁਣ ਆਨ ਦੇ ਸਮਝ ਫਿਰ ਕਿੰਨੂ ਸੰਗਤ ਕਿੰਨੂ ਕਾਲੀਦਲ ਨੂੰ ਮੰਨੇ ਉਹ ਤੁਸੀਂ ਤਾਂ ਕਹਿ ਰਹੇ ਹੋ ਪਰ ਉਧਰ ਵੀ ਹੋ ਬਾਜੀ ਨੂੰ ਸੰਗਤ ਮੰਨੇਗੀ ਉਹੀ ਸ਼ਰੋਮਣੀ ਕਾਲੀਦਲ ਅੱਛਾ ਨੂੰ ਸੁਬੀਰ ਨੂੰ ਮੰਨ ਲੈ ਤਾਂ ਫਿਰ ਮੰਨ ਹ ਮੰਨ ਲੈ ਕਿ ਕੋਈ ਨਹੀਂ ਜੇ ਮੰਨਣਾ ਹੁੰਦਾ ਤਾਂ ਮੰਨ ਚੁੱਕੀ ਹੁੰਦੀ 2022 ਦੇ ਵਿੱਚ ਮੰਨ ਚੁੱਕੀ ਹੁੰਦੀ 2027 ਦੇ ਵਿੱਚ ਮੰਨ ਚੁੱਕੀ ਹੁੰਦੀ 2024 ਦੇ ਵਿੱਚ ਮੰਨ ਚੁੱਕੀ ਹੁੰਦੀ ਮੰਨਿਆ ਤਾਂ ਹੈਗੀ ਅੱਛਾ ਸਿੰਘ ਸਾਹਿਬ ਜੂਨ ਦੇ ਵਿੱਚ ਕਿਹਾ ਜਾ ਰਿਹਾ ਹੈ ਇਲੈਕਸ਼ਨ ਆ ਰਹੇ ਹੈ ਹੋਣਾ ਚਾਹੀਦਾ ਜੀ ਹੋਣੀ ਚਾਹੀਦੀ ਹੈ ਜਿੰਨੀ ਜਲਦੀ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਚ ਇਹ ਦਿੱਕਤ ਆਵਾਸੂਲੇ ਬਹੁਤ ਘਰਾਂ ਨੇ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ ਸਾਰੀਆਂ ਧਿਰਾਂ ਜੜੀਆਂ ਇਲੈਕਸ਼ਨ ਲੜਨ ਗਈਆਂ ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ ਪੰਥਕ ਧਿਰਾਂ ਜੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਾਦਾ ਪਰੰਪਰਾਵਾਂ ਦਾ ਕਹਾਨ ਕੀਤਾ ਉਹਨਾਂ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨੀ ਚਾਹੀਦੀ ਨਹੀਂ ਫਿਲਹਾਲ ਦਾ ਕੋਈ ਇਰਾਦਾ ਨਹੀਂ ਹੈ ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ ਪੰਥਕ ਕਰਕੇ ਸਾਨੂੰ ਸਪੋਰਟ ਕਰਦੇ ਜਿਹੜਾ ਵੀ ਅ ਪੰਥਕ ਮਰਿਆਦਾ ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ ਅਸੀਂ ਉਹਦੀ ਸਪੋਰਟ ਕਰਾਂਗੇ ਸਿੰਘ ਸਾਹਿਬ ਸਿਸਟਮਾ ਦਾ ਪਾਸਪੜੀ ਕਰਨ ਹੋਵੇ ਹੂੰ ਮਹਾਰਾਸ਼ਟਰ ਤੇ ਐਕਟ ਨੂੰ ਲਿਆ ਉਹਦੇ ਵਿੱਚ ਜਸ਼ਨੂਮਨੀ ਕੌੜੀ ਦੇ ਚਾਰ ਮੈਂਬਰ ਸੀ ਇਕੱਠੇ ਇਕ ਕਰ ਦਿੱਤਾ ਗਿਆ ਇਹਦੇ ਵਿੱਚ ਵੀ ਸਾਡੀਆਂ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਸਭ ਤੋਂ ਵੱਡੀ ਜ਼ਿੰਮੇਵਾਰ ਹੈ ਇਹਨਾਂ ਨੇ ਆਪਣਾ ਫਰਜ਼ ਹੀ ਨਹੀਂ ਨਿਭਾਇਆ ਆਪਣੀਆਂ ਜਿਹੜੀਆਂ ਹੈਗੀਆਂ ਅਹੁਦਿਆਂ ਨੂੰ ਬਚਾਉਣ ਦੇ ਉੱਤੇ ਲੱਗੇ ਰਹੇ ਆਪਣੇ ਪਰਿਵਾਰ ਆਪਣੇ ਧਰ ਨੂੰ ਨੰਬਰ 1 ਬਣਾਉਣ ਦੇ ਵਿੱਚ ਲੱਗੇ ਰਹੇ ਤੇ ਜਿਹਦਾ ਨਤੀਜਾ ਨਿਕਲਿਆ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਸਾਡੇ ਹੱਥੋਂ ਨਿਕਲੀਆਂ ਨੇ ਤਾਂ ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੰਥਕ ਪ੍ਰਬੰਧ ਹੋਵੇ ਪੰਥਕ ਇੰਤਜ਼ਾਮ ਹੋਵੇ ਤੇ ਪੰਥਕ ਮਰਿਆਦਾ ਕਾਇਮ ਹੋਵੇ ਉਹਦੇ ਵਾਸਤੇ ਕੋ ਰੂਪਰੇਖਾ ਵੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਜੀ ਜਿਹੜੇ ਸੋਹਰ ਤੇ ਸਾਡੇ ਵਿਦਵਾਨ ਹੈ ਉਹਨਾਂ ਨੂੰ ਇਹ ਰੂਪਰੇਖਾ ਜਿਹੜੀ ਉਹ ਲਿਖਣੀ ਚਾਹੀਦੀ ਹੈ ਜੀ ਜਨਜੀਤ ਸਿੰਘ ਸਰਨਾ ਸੀ ਉਹ ਕਹਿੰਦੇ ਬਾਸ਼ਪਾ ਦਾ ਪਾਠ ਪੜ੍ਹ ਗਿਆ ਨਹੀਂ ਹਰਪ੍ਰੀਤ ਸਿੰਘ ਉਹ ਕਾਂਗਰਸ ਦੇ ਹੈ ਜੀ ਉਹ ਕਾਂਗਰਸ ਦਾ ਪਾਠ ਪੜ੍ਹ ਕੇ ਆਉਂਦੇ ਆ ਜੀ ਬਾਕੀ ਉਹ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿੰਨਾ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਲੀਆਂ ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਆ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ ਕਿਤੇ ਲੋਕਾਂ ਨੂੰ ਕਹਿ ਰਹੇ ਆ ਨਾਮ ਲੈ ਲਓ ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ ਆਪਣਾ ਬੀਜੇਪੀ ਨਾ ਸਮਝੌਤਾ ਹੋ ਜਾਣਾ ਹੈ ਆ ਹੋ ਜਾਣਾ ਅੱਜ ਇਹਨਾਂ ਨੂੰ ਫੋਨ ਆ ਦੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨੂੰ ਸਮਝੌਤਾ ਕਰਨ ਵਾਸਤੇ ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਪਰਮਜੀਤ ਸਿੰਘ ਸਰਕਾਰ ਤੁਹਾਡਾ ਨਾਮ ਲੈ ਕੇ ਕਹਿੰਦੇ ਨੇ ਚੰਗੀ ਗੱਲ ਹੈ ਨਾਮ ਲੈਂਦੇ ਕੋਈ ਗੱਲ ਹੋਊਗੀ ਜਿਹੜਾ ਨਾਮ ਲੈਂਦੇ ਇਸ ਲਈ ਪਰ ਉਹ ਕਹਿੰਦੇ ਕਿ ਸੰਪਰਕ ਚ ਨਹੀਂ ਬੀਜੇਪੀ ਦੇ ਕਹਿੰਦੇ ਉਹ ਕਾਂਗਰਸ ਦੇ ਸੰਪਰਕ ਚ ਹੈ ਜੀ ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਕਾਲਕਾ ਜੀ ਉਹਨਾਂ ਦੀ ਮੈਂ ਪੀਸੀ ਸੁਣੀ ਹੈ ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਹੈ ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰਿਆਵਲ ਇਲਜ਼ਾਮ ਲਾਏ ਆ ਵੀ ਇਹ ਉਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਆ ਉਹਨੂੰ ਇਸ ਰੂਪੇ ਦਿੰਦੇ ਰਹੇ ਨੇ ਜੀ ਸੱਜਨ ਕੁਮਾਰ ਸੱਜਨ ਕੁਮਾਰ ਨੂੰ ਰੂਪੇ ਦਿੰਦੇ ਰਹੇ ਨੇ ਤਾਂ ਇਹ ਨਾਇਦਨੀ ਕਹਿ ਰਿਹਾ ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਜਿਹੜੇ ਨੇ ਆਪੋਜੀਸ਼ਨ ਦੇ ਆਗੂ ਉਹਨਾਂ ਨੇ ਸਰਨਾ ਸਾਹਿਬ ਤੇ ਇਲਜ਼ਾਮ ਲਾਇਆ ਕਹਿੰਦੇ ਮੈਂ ਕੌਮ ਦਾ ਦਰਦੀ ਆ ਕਮਾਲ ਹੋ ਗਈ ਹੈ ਕੌਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਆ ਜਿਹੜੀ ਕੌਮ ਦਾ ਉਹ ਦਰਦੀ ਹੈ ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪਾਪੀ ਪੀਪੀ ਕੋਸਦਾ ਹੁੰਦਾ ਸੀ ਸਰ ਬਈ ਦੇ ਵਿੱਚ ਸਿੱਖ ਸਾਹਿਬ ਇਕੱਠ ਕੀਤਾ ਗਾਹਾਂ ਸਿੰਘ ਸਾਹਿਬ ਨੂੰ ਜੀ ਸਿੰਘ ਟੰਗੂ ਕਵੜਾ ਨੂੰ ਬਹੁਤ ਪ੍ਰਚਾਰ ਕਰਾਉਂਦੀ ਜਿਹੜਾ ਤੇ ਇੱਕ ਮੱਚ ਤੇ ਕੱਢੀ ਹੋ ਗਈ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਚੰਗੀ ਗੱਲ ਚੰਗੀ ਗੱਲ ਇੱਕ ਤਾਂ ਸਿੱਖਿਆ ਕਢਰੀਆਂ ਵਾਲੇ ਜੀ ਸਮਝਦੋ ਕਿ ਉਹਨਾਂ ਨਾਲ ਜਿਹੜਾ ਜੋ ਪੁਰਾਣੇ ਸਮਝ ਮਿਤਕ ਰਹੇ ਉਹ ਖਤਮ ਕਰਨ ਦੀ ਤੁਹਾਡੀ ਨਾ ਕਾਮਯਾਬੀ ਸੀ ਦੇਖੋ ਕਿਸੇ ਕੋਈ ਵਿਤਰਾ ਨਹੀਂ ਅਸੀਂ ਤਾਂ ਇੱਕ ਕਮੇਟੀ ਬਣਾਈ ਸੀ ਪਰ ਵਿਦਵਾਨਾਂ ਦੀ ਕਮੇਟੀ ਸੀ ਵਿਦਵਾਨਾਂ ਦੀ ਕਮੇਟੀ ਨੇ ਬੜੀ ਸਿਹਰਤਤਾ ਦੇ ਨਾਲ ਯਤਨ ਕੀਤਾ ਸੀ ਮਸਲੇ ਨੂੰ ਹੱਲ ਕੀਤਾ ਜਾਵੇ ਪਰ ਚਲੋ ਜੇ ਉਹ ਨਹੀਂ ਉਸ ਵੇਲੇ ਤਨ ਮੈਮਰੀ ਕਮੇਟੀ ਦੇ ਨਾਲ رابطہ ਕਾਇਮ ਕਰ ਸਕਦੇ ਤੇ ਇਹਦੇ ਵਿੱਚ ਸਾਡਾ ਕੀ ਸੀ ਅਚਨਵੇਂ ਸਿੰਘ ਸਾਹਿਬ ਦੀ ਭੂਮਿਕਾ ਨੂੰ ਕੋਈ ਨਹੀਂ ਮੈਂ ਉਹਨਾਂ ਨੂੰ ਵਾਚ ਨਹੀਂ ਕਰਦਾ ਜੀ ਇਸ ਕਰਕੇ ਮੈਨੂੰ ਕੋਈ ਜਾਣਕਾਰੀ ਸਰ ਬਾਚ ਕਿਉਂ ਨਹੀਂ ਕਰਦੇ ਜੀ ਜਿਦਕ ਜਸედა ਮੇਰੇ ਸਾਡੇ ਨਹੀਂ ਮੈਂ ਮੇਰੇ ਕੋਲ ਟਾਈਮ ਹੀ ਨਹੀਂ ਹੈ ਮੇਰੇ ਕੋਲ ਮੇਡੀਆਂ ਆਪਣੀਆਂ ਸਰਗਰਮੀਆਂ ਜੀ ਮੈਂ ਆਪਣਾ ਕੰਮ ਕਰਦਾ ਸੀ ਸਿੰਘ ਸਾਹਿਬ ਟਕਤਾ ਦੇ ਜ਼ਥੇਦਾਰ ਦੀ ਮੀਟਿੰਗ ਲੈ ਕੇ ਮੇਰੇ ਨਾਲ ਗੱਲ ਚੱਲਦੀ ਸੀ ਪਰ ਐਜੀਪੀਸੀ ਪ੍ਰਧਾਨ ਵੱਲੋਂ ਲਗਾਤਾਰ ਟਾਈਮ ਨੂੰ ਢਾਈ ਜਾ ਰਿਹਾ ਜਿਵੇਂ ਦੇਖ ਲੀ ਇਹ ਤਾਂ 2008 ਤੋਂ ਜਤਨ ਹੋ ਰਿਹਾ ਜੀ ਜਦੋਂ ਤੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਉਹ ਦਿੱਤਾ ਸੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ ਤਖਤਾਂ ਦੇ ਜਥੇਦਾਰਾਂ ਦੀ ਅਮਰਿਆਦਾ ਚੋਣ ਵਿਧੀ ਬਰਖਾਸਤਗੀ ਦਾ ਵਿਧਾਨ ਜਿਹੜਾ ਬਣਨਾ ਚਾਹੀਦਾ ਤੇ ਇਹ ਤਾਂ ਪਹਿਲਾਂ ਹੀ ਬਹੁਤ ਲੇਟ ਹੈ ਜੀ 2008 ਤੋਂ ਲੈ ਕੇ ਹੁਣ 2025 ਆ ਗਿਆ ਜੀ ਕਿੰਨੇ ਸਾਲ ਹੋ ਗਏ ਤੁਸੀਂ ਵੀ ਉਸ ਸਾਹਿਬ ਚਰਨ ਸੀ ਤੁਸੀਂ ਸਾਹਿਬ ਦੇਖੋ ਕਿਹਾ ਸੀ ਜਿਹਨੇ ਸਾਲ 2008 ਕਿਹਾ ਸੀ ਤਖਤਾਂ ਦੇ ਜੱਥੇਦਾਰ ਦੀ ਨਿਯਤ ਤੇ ਸੇਵਾ ਮੁਕਤੀ ਨਹੀਂ ਮੱਕੀ ਹਾਂ ਉਸ ਨੂੰ ਪਹਿਲਾਂ ਵੀ ਜੱਥੇਦਾਰ ਨਿਯੁਕਤ ਹੁੰਦੇ ਰਹੇ ਸੇਵਾ ਮੁਕਤ ਹੁੰਦੇ ਕਿਉਂਕਿ ਕੋਈ ਨਿਯਮਬੱਧ ਨਹੀਂ ਸੀ ਉਹ ਨਹੀਂ ਸੀ ਤਾਂ ਹੀ 2008 ਦੇ ਵਿੱਚ ਜੱਥੇਦਾਰ ਜਗਿੰਦਰ ਸਿੰਘ ਜੀ ਦਾਦਤੀ ਨਹੀਂ 2008 ਦੇ ਵਿੱਚ ਹੁਕਮਨਾਮਾ ਹੋਇਆ ਸੀ ਕਿ ਤਖਤਾਂ ਦੇ ਜੱਥੇਦਾਰਾਂ ਦਾ ਵਿਧੀ ਵਿਧਾਨ ਜਿਹੜਾ ਬਣਨਾ ਚਾਹੀਦਾ ਸ਼ਾਇਦ 2002 ਦੇ ਵਿੱਚ ਮੇਰੇ ਖਿਆਲ 2008 ਦੇ ਵਿੱਚ ਸੀ ਮੈਂ ਜਦੋਂ ਕੱਲ ਤੱਕ ਸਭ ਦੀ ਸੇਵਾ ਕਰ ਰਿਹਾ ਦੋ ਵਾਰ ਰੋਮਾਂਟਰ ਮੈਂ ਵੀ ਭੇਜੇ ਸੀ ਜੀ ਉਹ ਆਉਣ ਰਿਕਾਰਡ ਹੈ ਹਾਲ ਤੱਕ ਸਭ ਤੇ ਵਿਧਿ ਵਿਧਾਨਤਾ ਬਣਨੀ ਚਾਹੀਦੀ ਹੈ ਤੁਸੀਂ ਹੋਮ ਕੋਈ ਸੁਝਾਅ ਦੇਓਗੇ ਕੋਈ ਕੋਈ ਲੋਕ ਦੁਆਰਾ ਹਾਂ ਜੇ ਕੋਈ ਪੁੱਛੇਗਾ ਤਾਂ ਦੇਵਾਂਗੇ ਜਰੂਰ ਦੇਵਾਂਗੇ ਚੌਨੀ ਦੇਵਾਂਗੇ ਐਜ਼ ਅ ਸੁਝਾਅ ਦੇ ਹਾਂਜੀ ਅੱਛਾ ਜੇ ਸਰਪ੍ਰਸਤ ਤੋਂ ਹਟਣ ਤੋਂ ਬਾਅਦ ਸ਼੍ਰਮਣੀ ਕਮੇਟੀ ਉਹ ਤੁਹਾਨੂੰ ਕੰਟੈਕਟ ਕਰਤਾਗੇ ਨਹੀਂ ਕੋਈ ਕੰਟੈਕਟ ਨਹੀਂ ਸ਼ਿਕਾਰ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ ਤਾਂ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਠੀਕ ਨਹੀਂ ਸੀ ਇਸ ਕਰਕੇ ਕੀ ਪਤਾ ਜੀ ਕੀ ਹੈ ਜੀ ਇਹਦਾ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੱਸ ਸਕਦੀ ਹੈ ਜਾਂ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰੂਲ ਕਰਨ ਵਾਲੇ ਦੱਸਣਗੇ ਕਾਰਨ ਕਿ ਇਹ ਬੀਤੇ ਕੁਝ ਸਮੇਂ ਕਰੇ ਜਿਹਦੇ ਵੀ ਜਿਹਦਾ ਸਾਹ ਰਹੇ ਨੇ ਤੇ ਉਸ ਤੋਂ ਬਾਅਦ ਉਹਨੇ ਕੁਛ ਪਰਤਾਲ ਕਿਉਂ ਨਹੀਂ ਕੀਤੀ ਇਹ ਇਹ ਨੂੰ ਕਿਵੇਂ ਨੇ ਇਹ ਤਗੜੇ ਸਾਡੇ ਜਿਹੜੇ ਮੈਨੇਜਮੈਂਟ ਦੇ ਵਿੱਚ ਉਹੀ ਦੱਸ ਸਕਦੇ ਆ ਭਿੱਤਰ ਜੀ ਸਿੰਘ ਸਾਹਿਬ ਇੱਕ ਬਹੁਤ ਵੱਡੀ ਪੋਸਟ ਹੈ ਲੋਕੀ ਸਰਕਾਰ ਕਰਦੇ ਆ ਲੋਕ ਸਰਕਾਰ ਕਰਦੇ ਆ ਸੰਗਤ ਸਤਕਾਰ ਕਰਦੀ ਏ ਇਸ ਗੱਲ ਤੇ ਤੋੜਾ ਨਹੀਂ ਪਰ ਕੁਝ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੇ ਇਹ ਅਹੁਦੇ ਜਿਹੜੇ ਆ ਇਹ ਉੱਚੇ ਹੁੰਦੇ ਆ ਇਹ ਅਹੁਦੇ ਜਿਹੜੇ ਆ ਇਹ ਤਾਕਤਵਰ ਹੁੰਦੇ ਆ ਤੇ ਸ਼ਾਇਦ ਸਾਡੀਆਂ ਕੁਰਸੀਆਂ ਜਿਹੜੀਆਂ ਉਹ ਸਾਨੂੰ ਨਾ ਮਿਲਣ ਇਸ ਕਰਕੇ ਉਹ ਕਿਤੇ ਨਾ ਕਿਤੇ ਇਨ੍ਹਾਂ ਅਹੁਦਿਆਂ ਦੇ ਨੂੰ ਡਾਊਨ ਕਰਨ ਦਾ ਯਤਨ ਕਰਦੇ ਰਹਿੰਦੇ ਵਰਸਾ ਸਿੰਘ ਅਟਵਾ ਮੋਹਨ ਪ੍ਰਚਾਰ ਕਰ ਰਹੇ ਕਾਲੀ ਦੇ ਅੰਦਰ ਚਾਹੇ ਉਹ 10 ਸਾਲ ਉਸੇ ਪਾਰਟੀ ਦੇ ਬਾਹਰ ਚਲੋ ਅਧਿਕਾਰ ਹੈ ਜੀ ਕਰੀ ਜਾਂਦਾ ਐਸਪੀਸੀ ਪ੍ਰਧਾਨ ਫ੍ਰੀ ਹੈਂਡ ਕੰਮ ਕਰ ਰਹੀ ਇਹ ਤਾਂ ਸ਼੍ਰਮਣੀਪੁਰ ਦਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਦੱਸ ਸਕਦਾ ਜੀ ਕੋਈ ਫ੍ਰੀ ਹੈਂਡ ਕਰ ਰਿਹਾ ਜਾਂ ਨਹੀਂ ਕਰ ਰਿਹਾ ਮੈਨੂੰ ਤਾਂ ਨਹੀਂ ਪਤਾ ਤੁਹਾਡੀ ਲੈਦਰ ਕੀ ਹੈ ਜੀ ਤੁਹਾਨੂੰ ਕੀ ਲੱਗਦਾ ਕਿ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਨਾ ਹੀ ਮੇਰਾ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਉਹ ਫ੍ਰੀ ਹੈਂਡ ਹੈ ਜਾਂ ਫ੍ਰੀ ਹੈਂਡ ਨਹੀਂ ਹੈ ਕਿਉਂਕਿ ਤੁਹਾਡੇ ਮਾਮਲੇ ਨੂੰ ਚਾਂਚ ਕਿਉਂਕਿ ਉਹ ਅਮਰਸਰ ਸਾਹਿਬ ਪ੍ਰਧਾਨ ਸਾਹਿਬ ਆਉਂਦੇ ਰਹਿੰਦੇ ਨੇ ਤੇ ਇਹ ਮੈਨੂੰ ਲੱਗਦਾ ਇੱਕ ਕੁਐਸਚਨ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਤੁਸੀਂ ਫ੍ਰੀ ਹੈਂਡ ਹੋ ਕੇ ਨਹੀਂ ਹੋ ਜਵਾਬ ਨਹੀਂ ਦਿੰਦੇ ਤਾਂ ਹੀ ਪੁੱਛਦੇ ਮੈਨੂੰ ਵੀ ਕੋਈ ਜਾਣਕਾਰੀ ਨਹੀਂ ਸਿੰਘ ਸਾਹਿਬ ਸਿਕ ਸੰਸਥ ਭਜਪਾ ਦੇ ਤੋਂ ਖਾਸ ਕਰਕੇ ਸਿਕਨਨਟੀ ਕਰਨਾ ਪੈਗਾ ਕਿਤੇ ਗੁਰਦੁਆਰਾ ਸੁਧਾਰ ਲੈ ਜਾਂ ਗੁਰਦੁਆਰਾ ਨਹੀਂ ਦੇਖੋ ਸਿੱਖਾਂ ਦੀਆਂ ਜਿੰਨੀਆਂ ਤਰ੍ਹਾਂ ਨੇ ਸਾਹਮਣੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ ਆਪਣੇ ਛੋਟੇ-ਛੋਟੇ ਮਤਭੇਦ ਛੋਟੇ-ਛੋਟੇ ਵੱਖ ਰੇਵੇਂ ਜਿਹੜੇ ਆ ਉਹਨਾਂ ਨੂੰ ਭੁਲਾ ਕੇ ਮੈਂ ਅੱਗੇ ਵੀ ਇੱਕ ਦਿਨ ਬੋਲਦਿਆਂ ਕਿਹਾ ਸੀਗਾ ਕਿਸੇ ਸਟੇਜ ਤੋਂ ਕਿ ਪੰਥਕ ਧਿਰਾਂ ਦੇ ਕੋਲ ਜਿਹੜੀ ਨਮਾਇੰਦਗੀ ਹੈ ਉਹ 90% ਹੈ ਪੰਥ ਦੀ 10% ਯ ਸਥਾਪਤਕਰ ਕੋਲ ਪਰ ਉਹ ਜਿਹੜੇ 90% ਸਾਡੀਆਂ ਪੰਥਕ ਧਿਰਾਂ ਨੇ ਉਹ 10-12 ਹਿੱਸਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ ਤੇ ਜੇ ਉਹਦੇ ਚੋਂ 10% ਹਿੱਸਾ ਵੀ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋ ਜਾਂਦਾ ਤੇ ਅਸੀਂ ਸਥਾਪਤ ਧਿਰਾਂ ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਪਰੰਪਰਾਵਾਂ ਮਰਿਆਦਾਵਾਂ ਦਾ ਉਹਨਾਂ ਨੂੰ ਅਸੀਂ ਲਾਭੇ ਕਰ ਸਕਦੇ ਤਾਂ ਇਸ ਵਕਤ ਲੋਡ ਜਿਹੜਾ ਉਹ ਸਾਰੀਆਂ ਪੰਥਕ ਧਿਰਾਂ ਦੀ ਇਕੱਠੇ ਹੋਉਂਦੀ ਇਨ ਅਚਰੇ ਕਠੇ ਨਹੀਂ ਹੋਣਗੀਆਂ ਉਹਨਾਂ ਚਰ ਗੱਲ ਨਹੀਂ ਸਹੀ ਸਰ ਬੀਟੀ ਜੀ ਨੇ ਤਿਸ ਤਰ ਉਹ ਦੀ ਫਿਕਰ ਗਰਤੀ ਤਾਲਪੋਤੀ ਹੋਈ ਹੈ ਤੇ ਇਥੇ ਖਨੋੜੇ ਦੀ ਹੋਈ ਹੈ ਕਿਵੇਂ ਦੇਖਦੇ ਹੋ ਉਹ ਪਰੰਪਰਾਵਾਂ ਮੁਤਾਬਕ ਨਹੀਂ ਹੋਈ ਜੀ ਬਿਲਕੁਲ ਮਰਿਆਦਾਵਾਂ ਤੇ ਪਰੰਪਰਾਵਾਂ ਨੂੰ ਜਿਹੜਾ ਅੱਖੋਂ ਪਰੋਖੇ ਕਰਕੇ ਕੀਤੀ ਗਈ ਐ ਜੀਪੀਸੀ ਬਟਾਨ ਦੂਜਾ ਦੀ ਤਾਲਪੋਤੀ ਦੇ ਗਾਇਰਾ ਕਰਨਿਆ ਤੁਹਾਨੂੰ ਲੱਗਦਾ ਕਿ ਕਿਉਂਕਿ ਪ੍ਰਧਾਨ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਨੇ ਉਹਨਾਂ ਨੂੰ ਮਰਿਆਦਾ ਦਾ ਪਤਾ ਹੈ ਤੇ ਜਦੋਂ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇੱਥੇ ਮਰਿਆਦਾ ਪਾਲਨ ਨਹੀਂ ਹੋ ਰਹੀ ਤੇ ਹੋ ਸਕਦਾ ਹੈ ਕਿ ਉਹਨਾਂ ਨੇ ਫਿਰ ਜਾਣਾ ਬਨਾਸਬ ਨਾ ਸਮਝ ਅਭੀ ਚਰਚਾਵਾਂ ਚੱਲ ਰਹੀ ਹੈ ਜੀ ਪੀਸੀ ਪ੍ਰਧਾਨ ਹਰ탈ਪ ਸਿੰਘ ਨੇ ਜੱਜੇ ਦਾ ਕੋਈ ਸੰਪਰਕ ਤੇ ਨਹੀਂ ਕੋਈ ਮਿਲ ਰੋ ਨਹੀਂ ਮੈਨੂੰ ਇਹਦੇ ਬਾਰੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਤੇ ਉਹ ਸੰਪਰਕ ਜਾਣਦੇ ਨਹੀਂ ਅਮੈਨੂੰ ਨਹੀਂ ਪਤਾ ਸੀ ਤਾਂ ਰੰਜੀਤ ਸਿੰਘ ਦਾ ਟ੍ਰੇਵਲ ਦਾ ਬਿਆਨ ਆਂਦਾ ਹੈ ਕਿ ਮੈਂ ਕਾਫੀ ਆਮ ਨੂੰ ਤਿਆਰ ਆ ਪਰ ਤੇਜ਼ਾਰ ਨਹੀਂ ਕੰਮ ਤੁਹਾਂ ਦਾ ਵੀ ਪਰ ਸਿਆਸਤ ਤੋਂ ਪਰਿਵਿਸ਼ਾਸਤ ਨਹੀਂ ਠੀਕ ਹੈ ਜੀ ਉਹਨਾਂ ਦਾ